ਗੁਰੂ ਨਾਨਕ ਦੇਵ ਮਹਾਰਾਜ ਜੀ ਏਮਨਾਬਾਦ ਆਏ ਤੇ ਪਾਤਸ਼ਾਹ ਨੇ ਭਾਈ ਲਾਲੋ ਦੇ ਬੂਹੇ ਦੇ ਅੱਗੇ ਖਲੋ ਕੇ ਆਵਾਜ਼ ਮਾਰੀ, ਜੋ ਜਨਮ ਸਾਖੀਆਂ 'ਚ ਲਿਖਿਆ ਏ। ਸਾਹਿਬ ਜੀ ਕਹਿੰਦੇ, ਲਾਲੋ, ਕੀ ਪਿਆ ਕਰਨਾ ਹੈ? ਹੱਥ ਜੋੜ ਕੇ ਕਹਿੰਦੇ, ਮਹਾਰਾਜ, ਕਿੱਲੇ ਪਿਆ ਘੜਦਾ ਹਾਂ। ਸਤਿਗੁਰੂ ਜੀ ਕਹਿੰਦੇ, ਕਿੱਲੇ ਹੀ ਘੜੀ ਜਾਵੇਂਗਾ, ਆਪਣਾ ਮਨ ਵੀ ਘੜੇਗਾ, ਆਪਣਾ ਜੀਵਨ ਵੀ ਘੜੇਗਾ, ਜਾਂ ਕਿੱਲੇ ਘੜਦੇ ਜ਼ਿੰਦਗੀ ਲੰਘਾ ਦੇਗਾ? ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਤੇ ਸਿਰ ਰੱਖ ਦਿੱਤਾ, ਮਹਾਰਾਜ, ਤੁਸੀਂ ਘੜਦੇ ਹੋ ਜੀਵਨ, ਤੁਸੀਂ ਘੜਦੇ ਹੋ ਮਨ। ਇਦਾਂ ਦੇ ਮਿਲਵੇਂ ਬਚਨ ਹੀ ਪਟਨਾ ਸਾਹਿਬ ਦੀ ਧਰਤੀ ਤੇ ਵੀ ਮਹਾਰਾਜ ਨੇ ਕੀਤੇ ਸਨ। ਜਦੋਂ ਸਾਲਸ ਰਾਏ ਜੌਹਰੀ ਆਇਆ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਓ ਜੌਹਰੀਆ, ਇਹ ਕੱਚ ਹੀ ਪਰਖਣਾ ਜਾਣਦਾ ਏ ਕਿ ਕਦੀ ਆਪਣਾ ਆਪ ਵੀ ਪਰਖਿਆ ਏ? ਤੇ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਕੱਚ ਪਰਖਣਾ ਵੀ ਤੇ ਕਿਸੇ ਉਸਤਾਦ ਨੇ ਸਿਖਾਇਆ ਏ, ਆਪਣਾ ਆਪ ਪਰਖਣਾ ਮਹਾਰਾਜ ਹੁਣ ਤੁਸੀਂ ਸਿਖਾ ਦਿਓ।